ਸਭ ਨੂੰ ਪਤਾ ਜੇ ਆਪਾਂ ਇੱਕ ਹੋ ਕੇ ਚੱਲਦੇ ਤੇ ਸ਼ਾਇਦ ਜਿੱਤ ਪ੍ਰਾਪਤ ਹੋ ਜਾਣੀ ਸੀ, ਆਪਾਂ ਨਹੀਂ ਇੱਕ ਹੋ ਕੇ ਚੱਲੇ ਤੇ ਤਾਂ ਹੀ ਸਾਡੀ ਹਾਰ ਹੋਈ ਹੈ ਜੀ। ਕਲਾਸ 'ਚ ਬੱਚੇ ਜਾਂਦੇ ਆ ਨਾ ਭਾਜੀ, ਪਹਿਲੇ ਦੂਜੇ ਤੀਜੇ ਤੇ ਆਉਂਦੇ ਹੀ ਆ, ਤੇ ਜੇ ਆ ਵੀ ਜੇ ਤੇ ਇਹ 'ਚ ਕਿਹੜੀ ਗੱਲ ਆ? ਹੁਣ ਰੋ ਕੇ ਥੋੜੀ ਹੋਣਾ ਆਪਾਂ ਕਿ ਤੀਜੇ ਨੰਬਰ ਤੇ ਆ ਕੇ ਰੋ ਕੇ ਵਿਖਾਈਏ। ਆਪਾਂ ਚੜ੍ਹਦੀ ਕਲਾ, ਚੜ੍ਹਦੀ ਕਲਾ 'ਚ ਰਹਿਣਾ ਆਪਾਂ ਜੀ। ਕੋਈ ਗੱਲ ਨਹੀਂ ਭਾਜੀ, ਜਦੋਂ ਕਲਾਸ 'ਚ ਬੱਚੇ ਜਾਂਦੇ ਆ ਨਾ ਭਾਜੀ, ਪਹਿਲੇ ਦੂਜੇ ਤੀਜੇ ਤੇ ਆਉਂਦੇ ਹੀ ਆ, ਤੇ ਜੇ ਆ ਵੀ ਜੇ ਤੇ ਇਹ 'ਚ ਕਿਹੜੀ ਗੱਲ ਆ? ਹੁਣ ਰੋ ਕੇ ਥੋੜੀ ਹੋਣਾ ਆਪਾਂ ਕਿ ਤੀਜੇ ਨੰਬਰ ਤੇ ਆ ਕੇ ਰੋ ਕੇ ਵਿਖਾਈਏ। ਆਪਾਂ ਚੜ੍ਹਦੀ ਕਲਾ, ਚੜ੍ਹਦੀ ਕਲਾ 'ਚ ਰਹਿਣਾ ਆਪਾਂ ਜੀ।
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੋਟਰਾਂ ਨੂੰ ਵੇਖੋ, ਮੈਂ ਆਪਣੇ ਮਾਧਿਅਮ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਉਹਨਾਂ ਦੇ ਧੰਨਵਾਦ ਕਰਦਾ, ਜਿਹਨਾਂ ਨਹੀਂ ਪਾਈਆਂ ਉਹਨਾਂ ਦੇ ਧੰਨਵਾਦ ਕਰਦਾ। ਕੋਈ ਗੱਲ ਨਹੀਂ ਭਾਜੀ ਇਹਦੇ ਵਿੱਚ।
ਕੀ ਇਹ ਪੰਥਕ ਤੁਸੀਂ ਮੰਨਦੇ ਜੇ ਪੰਥਕ ਤੇ ਇੱਕ ਹੁੰਦੀ ਹੈ ਤੇ ਅੱਜ ਤੁਹਾਡੀ ਜਿੱਤ ਹੁੰਦੀ?
ਇਹ ਤਾਂ ਸੱਚ ਆ ਭਾਜੀ, ਕਿਹਨੂੰ ਨਹੀਂ ਪਤਾ। ਮੈਂ ਚ ਬਿਆਨ ਜਿਹੜਾ ਮਰਜ਼ੀ ਲਾ ਦੇਵਾਂ, ਪਰ ਸਭ ਨੂੰ ਪਤਾ ਜੇ ਆਪਾਂ ਇੱਕ ਹੋ ਕੇ ਚੱਲਦੇ ਤੇ ਸ਼ਾਇਦ ਜਿੱਤ ਪ੍ਰਾਪਤ ਹੋ ਜਾਣੀ ਸੀ, ਆਪਾਂ ਨਹੀਂ ਇੱਕ ਹੋ ਕੇ ਚੱਲੇ ਤੇ ਤਾਂ ਹੀ ਸਾਡੀ ਹਾਰ ਹੋਈ ਹੈ ਜੀ ਇੱਥੇ।
ਦਿਲ 'ਚ ਇਸ ਚੀਜ਼ ਦਾ ਵੀ ਗੁੱਸਾ ਹੁੰਦਾ ਮਨਦੀਪ ਜੀ ਕਿ ਪੰਥਕ ਜੇ ਇਕੱਠੇ ਆਪਾਂ ਜਿਵੇਂ ਦਫ਼ਤਰ ਵੀ ਦੋ ਕਰਤੇ ਸੀ, ਚੱਲਦੇ ਵੀ ਰਹੇ, ਤੇ ਕੀ ਕਿਸ ਤਰ੍ਹਾਂ ਦੇਖਦੇ ਫਿਰ ਵੋਟਾਂ ਕਿਤੇ ਹੋਰ ਤੇ ਨੀ ਭੁਗਤ ਗਈਆਂ?
ਇਹ ਸਭ ਨੂੰ ਪਤਾ ਹੈ ਜੀ, ਇੱਕ ਦੇ ਹੋਰ ਭੁਗਤ ਗਈ ਆ, ਸਭ ਨੂੰ ਪਤਾ। ਤੇ ਇਹ 10 ਤਰੀਕ ਨੂੰ ਕਹਿ ਲਓ ਕਿ ਬਹੁਤ ਜ਼ਿਆਦਾ ਧੱਕੇਸ਼ਾਹੀ ਹੋਈ ਹੈ, ਤੇ ਕਹਿ ਲਓ ਕਿ ਪਰ ਜਿਹੜਾ ਸਰਕਾਰ ਆ ਮੌਜੂਦਾ, ਉਹਨਾਂ ਨੇ ਪੈਸਾ ਬਹੁਤ ਵਰਤਿਆ ਵਾ, ਸ਼ਰਾਬਾਂ ਬਹੁਤ ਜ਼ਿਆਦਾ ਵੰਡੀਆਂ ਰਾਤ ਨੂੰ ਹਨਾ, ਤੇ ਬਹੁਤ ਜ਼ਿਆਦਾ ਫੇਰ ਬਦਲਾਵ ਹੋ ਗਿਆ।
ਭੁਗਤ ਗਈਆਂ ਨਾ।
ਜਿਹੜੇ ਮੈਨੂੰ ਵੋਟ ਪਾਣਾ ਆਉਣਾ ਚਾਹੁੰਦੇ ਸੀ, ਬਾਹਰ ਨਿਕਲਣਾ ਚਾਹੁੰਦੇ ਸੀ, ਉਹਨਾਂ ਨੂੰ ਕਿਤੇ ਨਾ ਕਿਤੇ ਨਜ਼ਰਬੰਦ ਕੀ ਕਰ ਦਿੱਤਾ ਵਾ ਤੇ ਵੋਟ ਨਹੀਂ ਭੁਗਤ ਗਈ ਪੂਰੀ ਹੋਰ ਤੇ।
ਹੁਣ 27 ਦਾ ਕੀ ਪਲਾਨ ਹੈ ਔਰ ਗਾਂਹ ਦੀ ਰਾਜਨੀਤੀ ਦਾ ਕੀ ਪਲਾਨ ਹੈ?
27 ਨੂੰ ਤਿਆਰੀ ਹੈ ਜੀ, ਚੜ੍ਹਦੀ ਕਲਾ 'ਚ 27 ਤਿਆਰੀ ਕਰਕੇ ਆਏ ਆ ਜੀ, ਉਹ ਵੀ ਕਰਾਂਗੇ, ਅੱਗੇ ਉਤਰਾਂਗੇ, ਅੱਗੇ ਵਧੇ ਆ ਤੇ ਅੱਗੇ ਵਧਣਾ। ਹੁਣ ਆਪਾਂ ਜਿਹਨਾਂ ਨੇ ਮੈਨੂੰ ਵੋਟਾਂ ਪਾਈਆਂ ਉਹਨਾਂ ਨਾਲ ਤੁਰਨਾ ਪੈਣਾ, ਖਲੋਣਾ ਪੈਣਾ ਜੀ ਉਹਨਾਂ ਦੇ ਦੁੱਖ ਸੁੱਖ ਵਿੱਚ।
ਧੰਨਵਾਦ ਕਰਦੇ ਉਹਨਾਂ।
ਧੰਨਵਾਦ ਆ ਜੀ, ਦਿਲੋਂ ਧੰਨਵਾਦ ਆ। ਪਹਿਲਾਂ ਵੀ ਧੰਨਵਾਦ, ਅੱਜ ਵੀ ਧੰਨਵਾਦ ਕਰਦੇ ਆ ਜੀ।
ਹੁਣ ਤੇ ਵਪਾਰ ਕੌਣ ਕਿੱਦਾਂ ਕਰੋਗੇ ਫਿਰ ਰਾਜ?
ਵਪਾਰ ਭਾਜੀ ਆਪਾਂ ਤਿੰਨ ਬ੍ਰਦਰ ਹੈ ਜੀ, ਛੋਟਾ ਮੇਰੇ ਤੋਂ ਇੱਕ ਬ੍ਰਦਰ ਹੋਰ ਹੈ, ਆਪਾਂ ਵਪਾਰ ਕਰਾਂਗੇ ਜੀ, ਤੇ ਵਪਾਰ ਦੇ ਪਹਿਲ ਦੇ ਆਧਾਰ ਤੇ ਹੈ ਜੀ।
ਸੰਨੀ ਨਾਲ ਗੱਲ ਹੋ ਗਈ ਬਾਹਰ ਜੇਲ੍ਹ 'ਚ?
ਅੱਜ ਨਹੀਂ ਹੋਈ ਮੇਰੀ, ਕੱਲ ਗੱਲ ਹੋਈ ਸੀ ਜੀ।
ਕੀ ਕਹਿੰਦੇ ਕੱਲ?
ਉਹ ਕਹਿੰਦਾ ਜੋ ਵੀ ਸੰਗਤਾਂ ਦਾ ਫਤਿਹ ਆਏਗਾ ਫਤਵਾ ਤੇ ਆਪਾਂ ਚੜ੍ਹਦੀ ਕਲਾ ਰਹਿਣਾ, ਆਪਾਂ ਢਹਿੰਦੀ ਕਲਾ 'ਚ ਨਹੀਂ ਜਾਣਾ ਜੀ। ਸਭ ਨੂੰ ਪਤਾ ਜੇ ਆਪਾਂ ਇੱਕ ਹੋ ਕੇ ਚੱਲਦੇ ਤੇ ਸ਼ਾਇਦ ਜਿੱਤ ਪ੍ਰਾਪਤ ਹੋ ਜਾਣੀ ਸੀ, ਆਪਾਂ ਨਹੀਂ ਇੱਕ ਹੋ ਕੇ ਚੱਲੇ ਤੇ ਤਾਂ ਹੀ ਸਾਡੀ ਹਾਰ ਹੋਈ ਹੈ ਜੀ। ਕਲਾਸ 'ਚ ਬੱਚੇ ਜਾਂਦੇ ਆ ਨਾ ਭਾਜੀ, ਪਹਿਲੇ ਦੂਜੇ ਤੀਜੇ ਤੇ ਆਉਂਦੇ ਹੀ ਆ, ਤੇ ਜੇ ਆ ਵੀ ਜੇ ਤੇ ਇਹ 'ਚ ਕਿਹੜੀ ਗੱਲ ਆ? ਹੁਣ ਰੋ ਕੇ ਥੋੜੀ ਹੋਣਾ ਆਪਾਂ ਕਿ ਤੀਜੇ ਨੰਬਰ ਤੇ ਆ ਕੇ ਰੋ ਕੇ ਵਿਖਾਈਏ। ਆਪਾਂ ਚੜ੍ਹਦੀ ਕਲਾ, ਚੜ੍ਹਦੀ ਕਲਾ 'ਚ ਰਹਿਣਾ ਆਪਾਂ ਜੀ। ਕੋਈ ਗੱਲ ਨਹੀਂ ਭਾਜੀ, ਜਦੋਂ ਕਲਾਸ 'ਚ ਬੱਚੇ ਜਾਂਦੇ ਆ ਨਾ ਭਾਜੀ, ਪਹਿਲੇ ਦੂਜੇ ਤੀਜੇ ਤੇ ਆਉਂਦੇ ਹੀ ਆ, ਤੇ ਜੇ ਆ ਵੀ ਜੇ ਤੇ ਇਹ 'ਚ ਕਿਹੜੀ ਗੱਲ ਆ? ਹੁਣ ਰੋ ਕੇ ਥੋੜੀ ਹੋਣਾ ਆਪਾਂ ਕਿ ਤੀਜੇ ਨੰਬਰ ਤੇ ਆ ਕੇ ਰੋ ਕੇ ਵਿਖਾਈਏ। ਆਪਾਂ ਚੜ੍ਹਦੀ ਕਲਾ, ਚੜ੍ਹਦੀ ਕਲਾ 'ਚ ਰਹਿਣਾ ਆਪਾਂ ਜੀ।
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੋਟਰਾਂ ਨੂੰ ਵੇਖੋ, ਮੈਂ ਆਪਣੇ ਮਾਧਿਅਮ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਉਹਨਾਂ ਦੇ ਧੰਨਵਾਦ ਕਰਦਾ, ਜਿਹਨਾਂ ਨਹੀਂ ਪਾਈਆਂ ਉਹਨਾਂ ਦੇ ਧੰਨਵਾਦ ਕਰਦਾ। ਕੋਈ ਗੱਲ ਨਹੀਂ ਭਾਜੀ ਇਹਦੇ ਵਿੱਚ।
ਕੀ ਇਹ ਪੰਥਕ ਤੁਸੀਂ ਮੰਨਦੇ ਜੇ ਪੰਥਕ ਤੇ ਇੱਕ ਹੁੰਦੀ ਹੈ ਤੇ ਅੱਜ ਤੁਹਾਡੀ ਜਿੱਤ ਹੁੰਦੀ?
ਇਹ ਤਾਂ ਸੱਚ ਆ ਭਾਜੀ, ਕਿਹਨੂੰ ਨਹੀਂ ਪਤਾ। ਮੈਂ ਚ ਬਿਆਨ ਜਿਹੜਾ ਮਰਜ਼ੀ ਲਾ ਦੇਵਾਂ, ਪਰ ਸਭ ਨੂੰ ਪਤਾ ਜੇ ਆਪਾਂ ਇੱਕ ਹੋ ਕੇ ਚੱਲਦੇ ਤੇ ਸ਼ਾਇਦ ਜਿੱਤ ਪ੍ਰਾਪਤ ਹੋ ਜਾਣੀ ਸੀ, ਆਪਾਂ ਨਹੀਂ ਇੱਕ ਹੋ ਕੇ ਚੱਲੇ ਤੇ ਤਾਂ ਹੀ ਸਾਡੀ ਹਾਰ ਹੋਈ ਹੈ ਜੀ ਇੱਥੇ।
ਦਿਲ 'ਚ ਇਸ ਚੀਜ਼ ਦਾ ਵੀ ਗੁੱਸਾ ਹੁੰਦਾ ਮਨਦੀਪ ਜੀ ਕਿ ਪੰਥਕ ਜੇ ਇਕੱਠੇ ਆਪਾਂ ਜਿਵੇਂ ਦਫ਼ਤਰ ਵੀ ਦੋ ਕਰਤੇ ਸੀ, ਚੱਲਦੇ ਵੀ ਰਹੇ, ਤੇ ਕੀ ਕਿਸ ਤਰ੍ਹਾਂ ਦੇਖਦੇ ਫਿਰ ਵੋਟਾਂ ਕਿਤੇ ਹੋਰ ਤੇ ਨੀ ਭੁਗਤ ਗਈਆਂ?
ਇਹ ਸਭ ਨੂੰ ਪਤਾ ਹੈ ਜੀ, ਇੱਕ ਦੇ ਹੋਰ ਭੁਗਤ ਗਈ ਆ, ਸਭ ਨੂੰ ਪਤਾ। ਤੇ ਇਹ 10 ਤਰੀਕ ਨੂੰ ਕਹਿ ਲਓ ਕਿ ਬਹੁਤ ਜ਼ਿਆਦਾ ਧੱਕੇਸ਼ਾਹੀ ਹੋਈ ਹੈ, ਤੇ ਕਹਿ ਲਓ ਕਿ ਪਰ ਜਿਹੜਾ ਦੀ ਸਰਕਾਰ ਆ ਮੌਜੂਦਾ, ਉਹਨਾਂ ਨੇ ਪੈਸਾ ਬਹੁਤ ਵਰਤਿਆ ਵਾ, ਸ਼ਰਾਬਾਂ ਬਹੁਤ ਜ਼ਿਆਦਾ ਵੰਡੀਆਂ ਰਾਤ ਨੂੰ, ਹਨਾ, ਤੇ ਬਹੁਤ ਜ਼ਿਆਦਾ ਫੇਰ ਬਦਲਾਵ ਹੋ ਗਿਆ।
ਭੁਗਤ ਗਈਆਂ ਨਾ।
ਜਿਹੜੇ ਮੈਨੂੰ ਵੋਟ ਪਾਣਾ ਆਉਣਾ ਚਾਹੁੰਦੇ ਸੀ, ਬਾਹਰ ਨਿਕਲਣਾ ਚਾਹੁੰਦੇ ਸੀ, ਉਹਨਾਂ ਨੂੰ ਕਿਤੇ ਨਾ ਕਿਤੇ ਨਜ਼ਰਬੰਦ ਕਰ ਦਿੱਤਾ ਵਾ ਤੇ ਵੋਟ ਨਹੀਂ ਭੁਗਤ ਗਈ ਪੂਰੀ ਹੋਰ
ਹੁਣ 27 ਦਾ ਕੀ ਪਲਾਨ ਹੈ ਔਰ ਗਾਂਹ ਦੀ ਰਾਜਨੀਤੀ ਦਾ ਕੀ ਪਲਾਨ ਹੈ?
27 ਨੂੰ ਤਿਆਰੀ ਹੈ ਜੀ, ਚੜ੍ਹਦੀ ਕਲਾ 'ਚ 27 ਤਿਆਰੀ ਕਰਕੇ ਆਏ ਆ ਜੀ, ਉਹ ਵੀ ਕਰਾਂਗੇ, ਅੱਗੇ ਉਤਰਾਂਗੇ, ਅੱਗੇ ਵਧੇ ਆ ਤੇ ਅੱਗੇ ਵਧਣਾ। ਹੁਣ ਆਪਾਂ ਜਿਹਨਾਂ ਨੇ ਮੈਨੂੰ ਵੋਟਾਂ ਪਾਈਆਂ, ਉਹਨਾਂ ਨਾਲ ਤੁਰਨਾ ਪੈਣਾ, ਖਲੋਣਾ ਪੈਣਾ ਜੀ ਉਹਨਾਂ ਦੇ ਦੁੱਖ ਸੁੱਖ ਵਿੱਚ। ਧੰਨਵਾਦ ਹੈ ਜੀ, ਦਿਲੋਂ ਧੰਨਵਾਦ ਹੈ। ਪਹਿਲਾਂ ਵੀ ਧੰਨਵਾਦ, ਅੱਜ ਵੀ ਧੰਨਵਾਦ ਕਰਦੇ ਆ ਜੀ।
ਹੁਣ ਤੇ ਵਪਾਰ ਕੌਣ ਕਿੱਦਾਂ ਕਰੋਗੇ ਫਿਰ?
ਵਪਾਰ ਭਾਜੀ ਆਪਾਂ ਤਿੰਨ ਬ੍ਰਦਰ ਹੈ ਜੀ, ਛੋਟਾ ਮੇਰੇ ਤੋਂ ਇੱਕ ਬ੍ਰਦਰ ਹੋਰ ਹੈ, ਆਪਾਂ ਵਪਾਰ ਕਰਾਂਗੇ ਜੀ ਤੇ ਵਪਾਰ ਦੇ ਪਹਿਲ ਦੇ ਆਧਾਰ ਤੇ ਹੈ ਜੀ।
ਸੰਨੀ ਨਾਲ ਗੱਲ ਹੋ ਗਈ ਬਾਹਰ ਜੇਲ੍ਹ ਚ?
ਅੱਜ ਨਹੀਂ ਹੋਈ ਮੇਰੀ, ਕੱਲ ਗੱਲ ਹੋਈ ਸੀ।
ਕੀ ਕਹਿੰਦੇ ਕੱਲ?
ਉਹ ਕਹਿੰਦਾ ਜੋ ਵੀ ਸੰਗਤਾਂ ਦਾ ਫਤਿਹ ਆਏਗਾ ਫਤਵਾ ਤੇ ਆਪਾਂ ਚੜ੍ਹਦੀ ਕਲਾ ਰਹਿਣਾ, ਆਪਾਂ ਢਹਿੰਦੀ ਕਲਾ 'ਚ ਨਹੀਂ ਜਾਣਾ ਜੀ।